ਜ਼ਿਲ੍ਹਾ ਤਰਨਤਾਰਨ ਦੇ ਕਸਬਾ ਝਬਾਲ ਵਿਖੇ ਕਾਂਗਰਸ ਪਾਰਟੀ ਜਨਰਲ ਸਕੱਤਰ ਕਿਸਾਨ ਵਿੰਗ ਪੰਜਾਬ ਕਿਰਨਵੀਰ ਸਿੰਘ ਮਿੱਠਾ ਦੀ ਅਗਵਾਈ ਦੇ ਹੇਠ ਇੱਕ ਰੋਸ ਰੈਲੀ ਕੀਤੀ ਗਈ, ਜਿਸ ਦੇ ਵਿੱਚ ਕਾਂਗਰਸ ਪਾਰਟੀ ਦੇ ਸੀਨੀਅਰ ਕਾਂਗਰਸੀ ਆਗੂ ਤੇ ਸੁਖਪਾਲ ਸਿੰਘ ਖਹਿਰਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹਰ ਵਾਰ ਫਸਲਾਂ ਦੇ ਨਾਮ ਤੇ ਕਿਸਾਨਾਂ ਦੇ ਨਾਲ ਧੋਖਾ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਝੋਨੇ ਫਸਲ ਸਮੇਂ ਵੀ ਇਹਨਾਂ ਵੱਲੋਂ ਇਹ ਬਹੁਤ ਵੱਡਾ ਡਰਾਮਾ ਰਚਿਆ ਗਿਆ, ਜਿਸ ਨਾਲ ਪੰਜਾਬ ਦੇ ਕਿਸਾਨਾਂ ਨਾਲ ਕਾਫੀ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ ਤੇ ਹੁਣ ਆਉਣ ਵਾਲੀ ਫਸਲ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਜੋ ਕੋਝੀਆਂ ਹਰਕਤਾਂ ਪੰਜਾਬ ਦੇ ਕਿਸਾਨਾਂ ਨਾਲ ਕੀਤੀਆਂ ਜਾ ਰਹੀਆਂ ਹਨ, ਉਹਨਾਂ ਨੂੰ ਲੈ ਕੇ ਅੱਜ ਵੱਡਾ ਇਕੱਠ ਜੋਗੀ ਝਬਾਲ ਵਿਖੇ ਕੀਤਾ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹਨਾਂ ਦੇ ਨਾਲ ਹੀ ਦਲਬੀਰ ਸਿੰਘ ਗੋਲਡੀ, ਜੋ ਕਿ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਏ ਹਨ, ਇਸ ਬਾਬਤ ਪੱਤਰਕਾਰਾਂ ਨਾਲ ਸਵਾਲ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਵਿੱਚ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਅਤੇ ਨਾ ਹੀ ਕੋਈ ਜਵਾਬ ਦਿੱਤਾ। ਉਹਨਾਂ ਨੇ ਅੰਤ ਵਿੱਚ ਜਾਂਦੇ ਜਾਂਦੇ ਇਹ ਕਿਹਾ ਕਿ ਪਾਰਟੀ ਦਾ ਹੁਕਮ ਹੈ, ਜੋ ਪਾਰਟੀ ਨੂੰ ਚੰਗਾ ਲੱਗਦਾ ਹੈ ਉਹ ਕਰਦੇ ਹਨ।
ਖਹਿਰਾ ਸਾਹਿਬ, ਅੱਜ ਇੱਥੇ ਪੁੱਜੇ ਜੋ, ਕੀ ਕਹਿਣਾ ਚਾਹੋਗੇ ਇੱਥੇ ਇੱਕ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡਾ ਕਿਸਾਨ ਵਿੰਗ ਹੈ ਕਾਂਗਰਸ ਪਾਰਟੀ ਦਾ, ਉਹਦੀ ਅੱਜ ਡਿਸਟ੍ਰਿਕਟ ਲੈਵਲ ਦੀ ਇਹ ਮੀਟਿੰਗ ਕਰਵਾਈ ਆ। ਸਰਦਾਰ ਕਿਰਨਜੀਤ ਸਿੰਘ ਜੀ ਸੰਧੂ, ਜਿਨ੍ਹਾਂ ਨੂੰ ਆਪਾਂ ਸਾਰੇ ਪਿਆਰ ਨਾਲ ਮਿੱਠਾ ਜੀ ਸੱਦਦੇ, ਜਿਹੜੇ ਸਾਡੇ ਪੰਜਾਬ ਯੂਨਿਟ ਦੇ ਪ੍ਰਧਾਨ ਨੇ, ਮੇਰੇ ਨਾਲ ਸਰਦਾਰ ਹਰਮਿੰਦਰ ਸਿੰਘ ਜੀ ਗਿੱਲ ਐਕਸ ਐਮਐਲਏ ਵੀ ਵਿਰਾਜਮਾਨ ਨੇ ਤੇ ਹੋਰ ਕਾਂਗਰਸ ਦੇ ਲੀਡਰਸ, ਤੇ ਕਾਫੀ ਅੱਛਾ ਇਕੱਠ ਇਹਨਾਂ ਨੇ ਅੱਜ ਕੀਤਾ। ਕਿਸਾਨੀ ਦੇ ਮਸਲੇ ਤਾਂ ਹਨ ਹੀ ਹਨ ਪੰਜਾਬ ਦੇ ਵਿੱਚ, ਜਿਵੇਂ ਕਿ ਖਾਸ ਤੌਰ ਤੇ ਜਿਹੜੀ ਝੋਨੇ ਵਿੱਚ ਲਗਭਗ ਮੈਂ ਸਮਝਦਾ ਕਿ 5000 ਕਰੋੜ ਰੁਪਏ ਦਾ ਸ਼ੋਸ਼ਣ ਹੋਇਆ ਪੰਜਾਬ ਦੇ ਕਿਸਾਨਾਂ ਦਾ। ਇਸ ਨੂੰ ਲੈ ਕੇ ਅਸੀਂ ਇੱਕ ਕੰਪਲੇਂਟ ਲੌਜ ਕੀਤੀ ਆ with Government of India, Home Minister ਔਰ ਐਗਰੀਕਲਚਰ ਮਿਨਿਸਟਰ ਨੂੰ ਕਿ ਬੜਾ ਤਰੀਕੇ ਨਾਲ ਪੰਜਾਬ ਸਰਕਾਰ ਨੇ ਇਹ ਸ਼ੋਸ਼ਣ ਕਿਸਾਨਾਂ ਦਾ ਕੀਤਾ। ਤੁਹਾਨੂੰ ਸਭ ਨੂੰ ਯਾਦ ਹੈ ਕਿ ਝੋਨੇ ਦੇ ਖਰੀਦ ਤੋਂ ਪਹਿਲਾਂ 15-20 ਦਿਨ ਸਾਰੀਆਂ ਏਜੰਸੀਆਂ ਗਾਇਬ ਹੋ ਗਈਆਂ ਜਾਣਬੁੱਝ ਕੇ, ਔਰ ਇੱਕ ਗੱਲ ਛੱਡ ਦਿੱਤੀ ਕਿ ਗੋਦਾਮਾਂ ਵਿੱਚ ਜਗ੍ਹਾ ਨਹੀਂ ਆ ਤੇ ਝੋਨਾ ਐਤਕੀ ਚੱਕਿਆ ਨਹੀਂ ਜਾਣਾ। ਫਿਰ ਲੋਕਾਂ ਨੂੰ ਮੋਟੀਵੇਟ ਕੀਤਾ ਗਿਆ ਕਿ ਤੁਸੀਂ ਕੁਛ ਨਾ ਕੁਛ ਘੱਟ ਕੇ ਰੇਟ ਤੇ ਚੁਕਾਓ। ਔਸਤਨ 150 ਰੁਪਇਆ ਕੁਇੰਟਲ ਸਾਰੇ ਪੰਜਾਬ 'ਚ, ਮਾਝੇ ਵਿੱਚ 300 ਤੋਂ ਲੈ ਕੇ 400 ਰੁਪਏ ਪ੍ਰਤੀ ਕੁਇੰਟਲ ਘੱਟ ਵਿਕਿਆ। ਤੇ ਬੀਜੇਪੀ ਦੀ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ 43,000 ਕਰੋੜ ਰੁਪਏ ਦੀ ਜਿਹੜੀ ਲਿਮਿਟ ਸੀ ਉਹ ਭੇਜੀ ਹੋਈ ਸੀਗੀ। ਇਹਨਾਂ ਕੋਲ ਪੈਸੇ ਸੀਗੇ, ਲੇਕਿਨ ਇਹਨਾਂ ਨੇ ਜਿਹੜਾ 43,000 ਕਰੋੜ ਰੁਪਏ ਦਾ ਝੋਨਾ ਖਰੀਦਿਆ ਜਾਣਾ ਸੀ, 185 ਲੱਖ ਮੈਟ੍ਰਿਕ ਟਨ, ਉਹਦੇ ਚੋਂ ਤੁਸੀਂ ਲਾ ਲਓ ਕਿ ਜੇ 10% ਵੀ ਰੇਟ ਐਮਐਸਪੀ ਤੋਂ ਘੱਟ ਮਿਲਿਆ ਹੋਵੇ ਤਾਂ 5000 ਕਰੋੜ ਰੁਪਏ ਦਾ ਸ਼ੋਸ਼ਣ ਹੋਇਆ। ਸਭ ਤੋਂ ਵੱਡਾ ਇਲਜ਼ਾਮ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਵੀ ਚੱਕਿਆ ਔਰ ਅਸੀਂ ਸਾਰਿਆਂ ਨੇ ਚੱਕਿਆ, ਉਹ ਭਗਵੰਤ ਮਾਨ ਦੀ ਸਰਕਾਰ। ਅੱਛਾ, ਹਾਲ ਹੀ ਵਿੱਚ ਕਿਸਾਨ ਜਿਸ ਢੰਗ ਦੇ ਨਾਲ ਇਹਨਾਂ ਨੇ ਉਹਨਾਂ ਦਾ ਅੰਦੋਲਨ ਖਦੇੜਿਆ ਸ਼ੰਭੂ ਬਾਰਡਰ ਤੋਂ ਤੇ ਖਨੌਰੀ ਤੋਂ, ਉਹ ਹੁਣ ਗੱਲ ਬਿਲਕੁਲ ਜੱਗ ਜ਼ਾਹਰ ਹੋ ਗਈ ਕਿ ਭਗਵੰਤ ਮਾਨ ਨਾ ਸਿਰਫ ਸਿੱਖ ਵਿਰੋਧੀ ਹੈ ਬਲਕਿ ਕਿਸਾਨ ਵਿਰੋਧੀ ਵੀ ਹੈ, ਕਿਉਂਕਿ ਇਹ ਜਿਹੜਾ ਅੰਦੋਲਨ ਖਦੇੜਿਆ ਗਿਆ, ਇਹ ਸਿੱਧਾ ਸਿੱਧਾ ਬੀਜੇਪੀ ਦੇ ਆਦੇਸ਼ਾਂ ਤੇ। ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਯਾਦ ਹੈ, ਪਿਛਲੇ ਦਿਨਾਂ 'ਚ ਲੋਕ ਸਭਾ ਹੋਮ ਮਿਨਿਸਟਰ ਨੇ ਇਹ ਗੱਲ ਕਹੀ ਕਿ चाहे हमारी पंजाब में सरकार नहीं है, लेकिन अगर हम चाहें तो वहाँ पर एनएसए लगा के लोगों को डिब्रूगढ़ जेल में भेज सकते हैं। ਐਨਐਸਏ ਵੀ ਉਹਨਾਂ ਦੇ ਕਹਿਣ ਤੇ ਲਾਈ ਤੇ ਹੁਣ ਕਿਸਾਨਾਂ ਦਾ ਅੰਦੋਲਨ ਜਿਹੜਾ ਚੱਕਿਆ, ਕੁੱਟਮਾਰ ਕੀਤੀ, 100 ਕਰੋੜ ਤੋਂ ਉੱਤੇ ਪ੍ਰਾਪਰਟੀ ਅੱਜ ਵੀ ਖੁਰਦ-ਬੁਰਦ ਹੈ। ਔਰ ਮਾਲਵੇ ਦੇ ਵਿੱਚ ਇਹਨਾਂ ਵਰਕਰ ਪਾਰਟੀ ਦੇ ਐਮਐਲਏਆਂ ਦਾ ਨਾਮ ਤੇ ਲੀਡਰਾਂ ਦਾ ਪੈ ਗਿਆ ਵਾ ਟਰਾਲੀ ਚੋਰ। ਸੋ ਇਹ ਅੱਜ ਕਿਸਾਨਾਂ ਦੀ ਦੁਰਦਸ਼ਾ ਇਹਨਾਂ ਨੇ ਜਿਹੜੀ ਕੀਤੀ ਪੰਜਾਬ ਦੇ ਵਿੱਚ, ਉਹਦੀਆਂ ਸਾਰੇ ਮੁੱਦੇ ਚੱਕਾਂਗੇ ਜੋ ਪੰਜਾਬ 'ਚ ਤਾਜ਼ਾ ਹਾਲਾਤ ਨੇ। ਦੇਖੋ, ਕਦੀ ਸੁਣਿਆ ਕੋਈ ਸਰਕਾਰ ਬਾਥਰੂਮਾਂ ਦਾ, ਟਾਇਲਟਾਂ ਦਾ ਉਦਘਾਟਨ ਕਰਦੀ ਹੈ? ਇਸ ਲੈਵਲ ਤੱਕ ਇਹਨਾਂ ਨੇ ਲਿਆਂਦਾ। 25,000 ਨੀਂਹ ਪੱਥਰ ਰੱਖ ਰਹੇ ਨੇ ਸਕੂਲਾਂ ਦੇ ਵਿੱਚ। ਜਿਹੜੇ ਕੰਮ ਕਾਂਗਰਸ ਵੇਲੇ ਹੋਏ, ਸ਼ਾਇਦ ਜਿਹੜੇ ਕੰਮ ਕੋਈ ਅਕਾਲੀਆਂ ਵੇਲੇ ਵੀ ਹੋਏ ਆ, ਕਿ ਸਾਰਿਆਂ ਦਾ ਇਹ ਨੀਂਹ ਪੱਥਰਾਂ ਦੀ ਸਰਕਾਰ, ਜਿਹੜੇ ਕਹਿੰਦੇ ਸੀ ਨੀਂਹ ਪੱਥਰ ਤਾਂ ਜੀ ਇਹ ਰਾਜ ਮਿਸਤਰੀ ਰੱਖਿਆ ਕਰਨਗੇ। ਆ ਕੱਲ੍ਹ ਇੱਕ ਨੌਜਵਾਨ ਬੱਚਿਆਂ ਨੂੰ ਆਦੇਸ਼ ਦਿੱਤੇ ਨੇ ਡੀਸੀ ਫਰੀਦਕੋਟ ਨੇ, ਡੀਓ ਫਰੀਦਕੋਟ ਦੇ ਰਾਹੀਂ, ਕਿ 9ਵੀਂ ਤੋਂ 12ਵੀਂ ਜਮਾਤ ਦੇ ਬੱਚਿਆਂ ਦੇ 10-10 ਬੱਚਿਆਂ ਦੇ ਟੋਲੇ ਬਣਾਓ, ਉਹਨਾਂ ਦੇ ਨਾਲ ਇੱਕ ਇੱਕ ਟੀਚਰ ਤਾਇਨਾਤ ਕਰੋ ਤੇ ਬਾਜ਼ਾਰਾਂ ਵਿੱਚ ਜਾ ਕੇ ਜਿਹੜੀਆਂ ਕੈਮਿਸਟ ਦੀਆਂ ਦੁਕਾਨਾਂ, ਉਹਨਾਂ ਨੂੰ ਚੈਕਿੰਗ ਕਰੋ। ਇਹਦਾ ਮਤਲਬ ਤੁਸੀਂ ਬੱਚਿਆਂ ਨੂੰ ਸਿੱਧਾ ਸਿੱਧਾ ਡਰੱਗ ਮਾਫੀਆ ਨਾਲ ਲੜਾਉਣਾ ਚਾਹੁੰਦੇ ਹੋ। ਬੱਚਿਆਂ ਨੂੰ ਪੜ੍ਹਾਈ ਦਾ ਕੋਈ ਅਧਿਕਾਰ ਨਹੀਂ ਪੰਜਾਬ ਦੇ ਵਿੱਚ, ਟੀਚਰਾਂ ਨੂੰ ਕੋਈ ਅਧਿਕਾਰ ਪੜ੍ਹਾਉਣ ਦਾ ਨਹੀਂਗਾ। ਨੀਂਹ ਪੱਥਰਾਂ ਦਾ ਕਲਚਰ ਤੇ ਪੰਜਾਬ ਵਿੱਚ ਇੱਕ ਆਈਪੀਐਸ ਅਫਸਰ ਦੀ ਇੱਕ ਸੈਕਸ ਆਡੀਓ ਟੇਪ ਚੱਲ ਰਹੀ ਪਿਛਲੇ ਕੁਝ ਦਿਨਾਂ ਦੀ। ਉਹਦੇ ਤੇ ਭਗਵੰਤ ਮਾਨ, ਕੇਜਰੀਵਾਲ ਜਿਹੜੇ ਕਹਿੰਦੇ ਸੀ ਅਸੀਂ ਬੜੇ ਇਮਾਨਦਾਰ ਬੰਦੇ ਆ, ਅਸੀਂ ਬਦਲਾਅ ਲੈ ਕੇ, ਚੁੱਪ ਬੈਠੇ ਨੇ। ਇੱਕ ਲਫ਼ਜ਼ ਨਹੀਂ ਬੋਲ ਰਿਹਾ ਕੋਈ ਕਿ ਇਹਦੀ ਜਾਂਚ ਹੋਣੀ ਚਾਹੀਦੀ ਆ। ਔਰ ਇਸ ਤਰ੍ਹਾਂ ਦੀ ਅਗਰ ਵਰਦੀਧਾਰੀ ਪੁਲਿਸ ਵਾਲੇ ਇਦਾਂ ਦੀਆਂ ਹਰਕਤਾਂ ਕਰਨਗੇ ਤੇ ਉਹ ਸਾਡੇ ਔਰਤਾਂ ਨੂੰ ਇਨਸਾਫ ਕੀ ਦੇਣਗੇ? ਉਹਨਾਂ ਤੋਂ ਕਿਸ ਤਰ੍ਹਾਂ ਦੀ ਜਸਟਿਸ ਦੀ ਉਮੀਦ ਕੀਤੀ ਜਾ ਸਕਦੀ ਆ? ਸਾਡੇ ਪੰਜਾਬ ਦਾ ਕਰਜ਼ਾ ਜਿਹੜਾ ਮਗਰਲੀਆਂ ਪਾਰਟੀਆਂ ਨੂੰ ਗਾਲਾਂ ਕੱਢਦੇ ਸੀ ਰੋਜ਼, ਉਹਨਾਂ ਨੇ ਪਿਛਲੇ 30 ਸਾਲਾਂ 'ਚ 3 ਲੱਖ ਕਰੋੜ ਚੜ੍ਹਾਇਆ। 92 ਤੋਂ ਲੈ ਕੇ 2022, 30 ਸਾਲ, 3 ਲੱਖ ਕਰੋੜ। ਇਹਨਾਂ ਪਿਓ ਦੇ ਪੁੱਤਾਂ ਨੇ 3 ਸਾਲਾਂ 'ਚ 1 ਲੱਖ ਕਰੋੜ, 10 ਸਾਲਾਂ 'ਚ 1 ਲੱਖ ਕਰੋੜ ਵੱਧਦਾ ਸੀ ਪਿਛਲੇ, ਇਹਨਾਂ ਨੇ 3 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ। So monetarily, economically, financially they have wrecked Punjab, they have looted the state of Punjab ਔਰ ਸਾਰਾ ਪੈਸਾ ਅਯਾਸ਼ੀ ਤੇ ਗਿਆ ਵਾ। ਮਤਲਬ ਜਹਾਜ਼ ਉੱਡਣ ਤੇ, ਹੈਲੀਕਾਪਟਰ ਜਾ ਰਿਹਾ, ਕੇਜਰੀਵਾਲ ਸਾਹਿਬ ਆ ਰਹੇ ਨੇ, ਦਰਜਨਾਂ ਪੁਲਿਸ ਦੀਆਂ ਗੱਡੀਆਂ ਫਿਰ ਰਹੀਆਂ ਨੇ ਕਿ ਭਗਵੰਤ ਮਾਨ ਦੀ ਸਿਕਿਉਰਿਟੀ। ਸਾਰੇ ਦੇਸ਼ ਵਿੱਚ ਅੱਜ ਪਬਲਿਸਿਟੀ ਦਾ ਯੁੱਗ ਬਣਾਤਾ ਆਮ ਆਦਮੀ ਪਾਰਟੀ। ਸਾਰੇ ਦੇਸ਼ ਦੀਆਂ ਸਾਰੀਆਂ ਅਖਬਾਰਾਂ ਦੇ ਫਰੰਟ ਪੇਜ ਇਸ਼ਤਿਹਾਰ ਕਲਰਡ, ਸਾਰੇ ਏਅਰਪੋਰਟਾਂ ਤੇ ਡਿਜੀਟਲ ਬੋਰਡ, ਸਾਰੇ ਦੇਸ਼ ਦੇ ਰੇਲਵੇ ਸਟੇਸ਼ਨਾਂ ਤੇ ਬੋਰਡ। ਪੰਜਾਬ ਦੀ ਕੋਈ ਗਲੀ ਨਹੀਂ ਛੱਡੀ, ਕੋਈ ਛੱਪੜ, ਕੋਈ ਕੂਚਾ, ਜਿੱਥੇ ਇਹਨਾਂ ਨੇ ਆਪਣੇ ਇਸ਼ਤਿਹਾਰ ਨਾ ਲਾਏ। ਸੋ ਹੋਇਆ ਕੀ ਆ ਕੁੱਲ ਮਿਲਾ ਕੇ ਕਿ ਇਹ ਪੰਜਾਬ ਦੇ ਲੋਕਾਂ ਨੂੰ ਹੁਣ ਸਮਝ ਆ ਗਈ ਆ ਕਿ ਇਹ ਬਿਲਕੁਲ ਨਲਾਇਕਾਂ ਦੀ ਸਰਕਾਰ ਹੈ। ਔਰ ਜਿਹੜੀ ਪ੍ਰਤਾਪ ਬਾਜਵਾ ਨੇ ਗੱਲ ਕਹੀ ਸੀ ਨਾ, ਹੁਣ ਸਾਬਤ ਹੋ ਰਿਹਾ ਕਿ ਇਹ ਮਾੜਾ ਮਟੀਰੀਅਲ ਆ। ਮੈਂ ਕਹਿੰਦਾ ਵਾਂ ਕਿ ਇਹ ਮਟੀਰੀਅਲ ਆ। ਔਰ ਜਿਸ ਢੰਗ ਦੇ ਨਾਲ ਇਹਨਾਂ ਦੇ ਐਮਐਲਏਜ਼ ਗਾਲਾਂ ਕੱਢਦੇ ਫੜੇ ਗਏ ਨੇ। ਆ ਸਪੀਕਰ ਦੀ ਜਿਹੜੀ ਭਾਈਚਾਰਾ, ਜਿਹਦਾ ਅਸੀਂ ਬਹੁਤ ਸਤਿਕਾਰ ਕਰਦੇ ਆ, ਰਾਮਗੜੀਆ ਭਾਈਚਾਰਾ, ਰਾਮਪੁਰੇ ਫੂਲ ਦੇ ਐਮਐਲਏ ਨੇ ਕਿਹਾ ਇਹ ਗੁੱਲੀ ਘੜ ਨੇ। ਆ ਤੁਹਾਡੇ ਆ ਲਾਲਜੀਤ ਭੁੱਲਰ ਨੇ, ਆ ਜਿਹੜਾ ਇੱਥੇ ਇੱਕ ਮੂਰਖ ਮੰਤਰੀ ਆ, ਉਹਨੇ ਵੀ ਇਹਨਾਂ ਦਾ ਮਜ਼ਾਕ ਉਡਾਇਆ ਕਿ ਗੁੱਲੀ ਘੜਾਂ ਦੀ ਜਮਾਤ ਆ। ਮਤਲਬ ਹੁਣ ਇਹ ਮਟੀਰੀਅਲ ਨਹੀਂ ਤਾਂ ਹੋਰ ਕੀ ਕਵਾਂਗੇ ਅਸੀਂ ਇਹਨਾਂ ਨੂੰ? ਜਿਹੜੇ ਬੰਦੇ ਐਮਐਲਏ ਦੀ ਅਹਿਮੀਅਤ ਤੇ ਉਸ ਦੇ ਰੁਤਬੇ ਨੂੰ ਨਹੀਂ ਸਮਝਦੇ, ਉਹਦੀ ਮਰਿਆਦਾ ਦਾ ਮਾਣ ਨਹੀਂ ਰੱਖ ਸਕਦੇ, ਵਿਧਾਨ ਸਭਾ ਦੇ ਵਿੱਚ ਬਦਮਾਸ਼ਾਂ ਵਾਂਗੂ ਬਿਹੇਵ ਕਰਦੇ ਆ। I would ਰੀਇਟਰੇਟ, ਮੈਂ ਪ੍ਰਤਾਪ ਬਾਜਵੇ ਦੀ ਗੱਲ ਨੂੰ ਰਿਪੀਟ ਕਰਦਾ ਵਾਂ ਕਿ ਇਹ ਬਦਕਿਸਮਤੀ ਸੀ ਪੰਜਾਬ ਦੀ ਕਿ ਇਦਾਂ ਦਾ ਮਟੀਰੀਅਲ ਪੰਜਾਬ ਨੂੰ ਮਿਲਣਾ ਸੀਗਾ ਔਰ ਇਹਨਾਂ ਨੇ ਆਪ ਖੁਦ ਸਾਬਤ ਕੀਤਾ। ਉਹ ਉਗੋਕੇ ਤੋਂ ਲੈ ਕੇ ਆ ਮਾਣੂਕੇ ਸਰਬਜੀਤ ਐਨਆਰਆਈ ਦੀ ਕੋਠੀ ਤੇ ਕਬਜ਼ਾ। ਅੱਛਾ, ਕਟਾਰੂ ਚੱਕ ਕੌਣ ਸੀ ਜੀ, ਜ਼ਰਾ ਦੱਸਿਓ ਕੀ ਕੀਤਾ ਸੀ ਕਟਾਰੂ ਚੱਕ ਨੇ? ਕੀ ਉਹ ਬਹੁਤ ਚੰਗੇ ਮਟੀਰੀਅਲ ਵਾਲਾ ਕੰਮ ਸੀਗਾ? ਬੜੇ ਵੱਡੇ ਲੀਡਰਾਂ ਵਾਲਾ ਕੰਮ ਸੀਗਾ। ਸੋ ਇਸ ਕਰਕੇ ਉਹ ਜਿਹੜਾ ਸ਼ਬਦ ਵਰਤਿਆ ਸੀਗਾ, ਮੈਂ ਉਹਦੇ ਪਿੱਛੇ ਖੜ ਕੇ ਕਹਿਣ ਨੂੰ ਤਿਆਰ ਆ ਕਿ ਅੱਜ ਇਹ ਮਾੜਾ ਮਟੀਰੀਅਲ ਸਾਡੇ ਪੰਜਾਬ ਦੀ ਲੁੱਟ ਖਸੁੱਟ, ਭ੍ਰਿਸ਼ਟਾਚਾਰ, ਬਦਲਾਖੋਰੀ, ਕੋਈ ਬੰਦਾ ਨਹੀਂ ਛੱਡਦੇ, ਕੋਈ ਬੋਲੇ ਸਹੀ ਚੱਲ ਪੁਲਿਸ। ਸੋ ਦੇਅਰਫੋਰ ਅੰਤ ਜਿਹੜਾ ਹੈ ਪਾਪ ਦਾ ਜਿਹੜਾ ਘੜਾ ਉਹ ਭਰ ਚੁੱਕਾ ਵਾ ਔਰ ਅੰਤ ਇਹਨਾਂ ਦਾ ਨੇੜੇ।
ਖਹਿਰਾ ਸਾਹਿਬ, ਇਹ ਦਲਬੀਰ ਸਿੰਘ ਗੋਲਡੀ ਨੇ ਕਾਂਗਰਸ 'ਚ ਅੱਜ ਘਰ ਵਾਪਸੀ ਕਰ ਲਈ ਆ, ਕੀ ਮਨਮੁਟਾਵ ਦੂਰ ਹੋ ਜਾਣਗੇ ਤੁਹਾਡੇ ਖਿਲਾਫ ਪਰਚਾ ਜਿਹੜਾ?
ਦੇਖੋ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ। ਉਹ ਪਾਰਟੀ ਦੇ ਲੀਡਰਸ ਨੇ ਉਹਨਾਂ ਨੂੰ ਜੁਆਇਨ ਕਰਾਇਆ। ਉਹ ਜਿਹੜੇ ਕਹਿੰਦੇ ਸੀ ਕਿ ਨਹੀਂ ਆਉਣ ਦੇਣਾ ਜਾਂ ਆਉਣ ਦੇਣਾ, ਇਹ ਸਵਾਲ ਤੁਹਾਡਾ ਉਹਨਾਂ ਨੂੰ ਬਣਦਾ ਵਾ। ਇੱਥੇ ਜਿਹੜੀ ਘਟਨਾ ਵਾਪਰੀ, 3 ਦਿਨ ਹੋ ਗਏ ਜੀ, ਜਿਹੜਾ ਪੁਲਿਸ ਵਾਲਾ, ਦੇਖੋ ਕਦੀ ਸੁਣਿਆ ਤੁਸੀਂ ਕਿ ਬਦਮਾਸ਼, ਮਤਲਬ ਜਿਹੜੇ ਇੰਨਾ ਉਹਨਾਂ ਦਾ ਦਿਮਾਗ ਖਰਾਬ ਆ ਕਿ ਉਹਨਾਂ ਨੇ ਡੀਐਸਪੀ ਦੀ ਹਾਜ਼ਰੀ 'ਚ, ਇੱਕ ਐਸਐਚਓ ਦੀ ਹਾਜ਼ਰੀ 'ਚ ਸਬ ਇੰਸਪੈਕਟਰ ਨੂੰ ਉਹਨਾਂ ਦਾ ਹਥਿਆਰ ਖੋਹ ਕੇ ਗੋਲੀਆਂ ਮਾਰ ਦਿੱਤੀਆਂ। ਲੱਖ ਲਾਨਤ ਜਿਹਨੂੰ ਕਹਿੰਦੇ ਆ ਕਿ ਔਰ ਪੁਲਿਸ ਤੇ ਮੈਂ ਸਮਝਦਾ ਕਿ ਮੋਰਾਲ ਜਿਹੜਾ ਕਹਿੰਦੇ ਨਾ ਕਿ ਆਪੋਜੀਸ਼ਨ ਜੀ ਪੁਲਿਸ ਦਾ ਮੋਰਾਲ ਡਾਊਨ ਕਰਦੀ, ਇਹ ਕਰਦੇ ਨੇ ਡਾਊਨ। ਗੋਲੀਆਂ ਮਾਰ ਕੇ ਸਾਡੇ ਪੁਲਿਸ ਦੇ ਬਹਾਦਰ ਫੋਰਸ ਆ, ਸਾਰਾ ਲੋਅਰ ਰੰਗ ਇਹਨਾਂ ਨੇ ਡਿਮੋਰਲਾਈਜ਼ ਕਰਤਾ ਔਰ ਡਰੱਗਸ ਨਾਲ ਸਾਰੇ ਲਿਪਤ ਨੇ। ਆ ਜਿਹੜੀ ਤੁਹਾਡਾ ਖਿਆਲ ਹੈ ਕਾਂਸਟੇਬਲ ਫੜੀ ਗਈ ਆ ਅਮਨਦੀਪ ਕੌਰ, ਇੱਕ ਸਿਪਾਹੀ 2 ਕਰੋੜ ਦੀ ਕੋਠੀ ਤੇ ਥਾਰ ਤੇ ਵਰਨਾ ਗੱਡੀਆਂ ਲੈ ਸਕਦੀ ਹੈ? ਇਹਦੀ ਤਹਿਕੀਕਾਤ ਉੱਤੇ ਤਾਂ ਹੀ ਚਾਹੀਦੀ ਸੀਗੀ, ਕਿਉਂਕਿ ਉੱਤੇ ਵੱਡੇ ਅਫਸਰ ਫਸਦੇ ਸੀਗੇ। ਉਹ ਸਾਰਾ ਠੱਪ ਕਰਕੇ ਤੇ ਪੁਲਿਸ ਦੀ ਮੋਰਾਲ ਨੂੰ ਅਗਰ ਕੋਈ ਡੈਮੇਜ ਕਰ ਰਿਹਾ, ਉਹਨਾਂ ਦੇ ਸਾਰੇ ਜਿਹੜਾ ਲੜਨ ਸ਼ਕਤੀ ਆ, ਉਹ ਇੱਥੋਂ ਦੀ ਮੌਕੇ ਦੀ ਜਿਹੜੀ ਇਹ ਸਰਕਾਰ ਆ, ਇਹ ਉਹਨੂੰ ਡੈਮੇਜ ਕਰ ਰਹੀ ਆ। ਇਹ ਸਾਰੇ ਮੁੱਦੇ ਅੱਜ ਅਸੀਂ ਇੱਥੇ ਵਿਚਾਰਾਂਗੇ।
ਸਰ, ਯੁੱਧ ਨਸ਼ਿਆਂ ਵਿਰੁੱਧ ਨੂੰ ਕਿਸ ਦੇ ਦੇ?
ਉਹਦਾ ਫੂਕ ਤਾਂ ਨਿਕਲ ਗਈ ਨਾ ਜੀ, ਜਦੋਂ ਅਮਨਦੀਪ ਕੌਰ ਫੜੀ ਗਈ, ਉਹ ਨਾਕੇ ਤੇ ਕਹਿ ਰਹੀ ਆ ਕਿ ਖਬਰਦਾਰ ਜੇ ਮੈਨੂੰ ਫੜਿਆ, ਮੈਂ ਆਈਪੀਐਸ ਅਫਸਰ ਨਾਲ ਕਨੈਕਟਡ ਆ। ਔਰ ਮੈਨੂੰ ਪਤਾ ਲੱਗਿਆ ਕਿ ਬਠਿੰਡੇ ਦੀ ਪੁਲਿਸ ਨੇ ਇੱਕ ਬੜੀ ਕੰਪਰੀਹੈਂਸਿਵ ਜਾਂਚ ਕੀਤੀ ਆ। ਉਸ ਜਾਂਚ ਦੇ ਵਿੱਚ ਉਹਨਾਂ ਨੇ ਪੈਨ ਡਰਾਈਵ ਪਾ ਕੇ ਡੀਜੀਪੀ ਨੂੰ ਸਾਰਾ ਸਮਾਨ ਭੇਜਤਾ, ਸਾਰਾ ਸਮਾਨ ਜਿਹਦੇ 'ਚ ਅਸ਼ਲੀਲ ਫੋਟੋਆਂ ਨੇ, ਜਿਹਦੇ 'ਚ WhatsApp chat ਹੈ ਸੀਨੀਅਰ ਆਈਪੀਐਸ ਆਫਸਰਸ ਨਾਲ। ਔਰ ਤੁਹਾਡਾ ਮੈਂ ਇਹ ਕਹਿਣਾ ਕਿ ਜਦੋਂ ਤੁਸੀਂ ਇੱਕ ਸਿਪਾਹੀ ਤੇ ਆਣ ਕੇ ਜਾਂਚ ਰੋਕਤੀ, ਇੱਥੋਂ ਪਤਾ ਲੱਗ ਗਿਆ ਕਿ ਯੁੱਧ ਨਸ਼ੇ ਵਿਰੁੱਧ ਇੱਕ ਫਰਜ਼ੀ ਪ੍ਰੋਗਰਾਮ ਹੈ। ਯਾਦ ਰਹੇ, ਇਸੇ ਤਰ੍ਹਾਂ ਪੰਚਾਇਤਾਂ ਦੀ ਕਬਜ਼ੇ ਛਡਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ, ਯਾਦ ਕਰੋ ਜ਼ਰਾ, ਅੱਜ ਤੋਂ 2-2.5 ਸਾਲ ਪਿੱਛੇ। ਲੱਭਦੀ ਤੁਹਾਨੂੰ ਪੰਚਾਇਤਾਂ ਦੀ ਗੈਰ ਕਾਨੂੰਨੀ ਕਬਜ਼ੇ ਛਡਾਉਣ ਦੀ ਮੁਹਿੰਮ ਖਤਮ ਹੋ ਗਈ ਨਾ। ਇਸ ਕਰਕੇ ਇਹ ਸਿਰਫ ਲੋਕ ਦਿਖਾਵਾ। ਹਾਂ, ਯੁੱਧ ਕਰਨਾ ਚਾਹੀਦਾ ਸੀ ਗੈਰ ਕਾਨੂੰਨੀ ਮਾਈਨਿੰਗ, ਉਹਦੇ 'ਚ ਕਿਉਂਕਿ ਆਮਦਨ ਹੁੰਦੀ ਹੈ ਕੇਜਰੀਵਾਲ ਸਾਹਿਬ ਨੂੰ, ਉਹ 'ਚ ਬਹੁਤ ਪੈਸਾ ਲੱਭਦਾ ਨਾ ਉਹਨਾਂ ਨੂੰ। ਆਪ ਹੀ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ 20,000 ਕਰੋੜ ਰੁਪਏ ਸਾਲ ਦੀ ਇਨਕਮ ਹੈ ਸਾਨੂੰ, ਤੇ ਮੈਂ ਜਦੋਂ ਆਊਗਾ ਤੇ ਮੈਂ 20,000 ਕਰੋੜ ਖਜ਼ਾਨੇ ਜਮ੍ਹਾਂ ਕਰਾਊਂ। ਪਿਛਲੇ 3 ਸਾਲਾਂ 'ਚ 250 ਕਰੋੜ ਰੁਪਏ ਤੋਂ ਆਮਦਨ ਸਾਲਾਨਾ ਨਹੀਂ ਵਧੀ। ਇਹਦਾ ਮਤਲਬ 19,750 ਕਰੋੜ ਰੁਪਏ ਕਿੱਥੇ ਜਾ ਰਿਹਾ? ਸੋ ਇਹ ਯੁੱਧ ਸਿਲੈਕਟਿਵ ਹੈ, ਸਿਰਫ ਲੋਕਾਂ ਨੂੰ ਪ੍ਰਭਾਵਿਤ ਕਰਨ ਦੇ ਨਜ਼ਰੀਏ।
ਪੰਜਾ ਚੱਲ ਰਿਹਾ ਜੀ, ਪੀਲਾ ਪੰਜਾ ਚੱਲ ਰਿਹਾ ਉਹਨਾਂ ਦੀ ਜਿਹੜੀ।
ਨਹੀਂ, ਜੇ ਪੀਲਾ ਪੰਜਾ ਚਲਾਉਣਾ ਤੇ ਚਲਾਉਣ ਨਾ। ਹੁਣ ਜਿਹੜੇ ਯੂਨੀਫਾਰਮ ਵਿੱਚ ਵੱਡੇ ਤਾਕਤਵਰ ਪੁਲਿਸ ਵਾਲੇ ਨਸ਼ੇ ਦੇ ਤਸਕਰਾਂ ਨਾਲ ਕਨੈਕਟਡ ਆ ਚੁੱਕੇ ਨੇ, ਉਹਨਾਂ ਦੇ ਖਿਲਾਫ ਨੀਲਾ ਪੰਜਾ ਜਿਹੜਾ ਹੈ ਨਹੀਂ। ਔਰ ਬੁਲਡੋਜ਼ਰ ਪੋਲਿਟਿਕਸ, ਯੂਪੀ ਸਟਾਈਲ ਤੇ ਬੀਜੇਪੀ ਦੀ ਸਟਾਈਲ ਦੀ ਪੋਲਿਟਿਕਸ ਅਡਾਪਟ ਇਹਨੇ ਭਗਵੰਤ ਮਾਨ ਨੇ ਕੀਤੀ।
ਅੱਜ ਤੁਹਾਡੇ ਵੱਲੋਂ ਰੈਲੀ ਰੱਖੀ ਗਈ ਹੈ ਸੁਖਪਾਲ ਖਹਿਰਾ ਜੀ।
ਇੱਕ ਅਸੀਂ ਕਿਸਾਨ ਕਾਂਗਰਸ ਦੀਆਂ ਜਿਹੜੀ ਸਾਰੇ punjab 'ਚ ਮੀਟਿੰਗਾਂ ਕਰ ਰਹੇ ਹਾਂ ਵੱਡੇ ਪੱਧਰ ਤੇ, ਉਹਦੇ ਵਾਸਤੇ ਤਰਨਤਾਰਨ ਜ਼ਿਲ੍ਹੇ 'ਚ ਕੋਈ ਮੀਟਿੰਗ ਨਹੀਂ ਕੀਤੀ, ਕਿਉਂਕਿ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨਾਂ ਦੀ 5000 ਕਰੋੜ ਦੀ ਲੁੱਟ ਹੋਈ ਸੀ punjab ਦੇ ਵਿੱਚ। ਐਮਐਸਪੀ ਤੋਂ 400 ਰੁਪਈਆ ਕੁਇੰਟਲ ਘੱਟ, 300 ਘੱਟ, 200 ਘੱਟ ਦਿੱਤਾ ਸੀ ਤੇ ਜੱਟਾਂ ਦੀ ਜਿਹੜੀ ਆ ਇਹਨਾਂ ਨੇ ਕਿਸਾਨਾਂ ਦੀ ਬੜੀ ਬੁਰੀ ਤਰ੍ਹਾਂ ਲੁੱਟ ਕੀਤੀ ਸੀ। ਹੁਣ ਕਣਕ ਦਾ ਸੀਜ਼ਨ ਆ, ਹੋਰ ਇੱਕ ਹਫ਼ਤੇ ਤੱਕ ਮੰਡੀਆਂ ਦੇ ਵਿੱਚ ਕਣਕ ਜਿਹੜੀ ਆ ਪੂਰੀ ਆ ਜਾਣੀ ਆ ਤੇ punjab ਸਰਕਾਰ ਦੀ ਤਿਆਰੀ ਆ ਕਣਕ ਦੇ ਵਿੱਚ ਵੀ ਜਿਹੜੀ ਹੁਣ ਕਿਸਾਨਾਂ ਦੀ ਲੁੱਟ ਕਰਨ ਵਾਸਤੇ। ਉਹਦੇ ਕਰਕੇ ਅਸੀਂ ਜਿਹੜਾ ਇਹਨਾਂ ਨੂੰ ਮਤਲਬ ਰੋਕਣ ਵਾਸਤੇ ਵੀ ਕਿਸੇ ਵੀ ਕਿਸਾਨ ਦੀ ਲੁੱਟ ਨਾ ਹੋਵੇ, ਜੋ ਐਮਐਸਪੀ ਦਾ ਰੇਟ ਆ ਉਹ ਦਿੱਤਾ ਜਾਵੇ। ਤੇ ਅਸੀਂ ਸਾਰੇ punjab ਦੇ ਵਿੱਚ ਆਪਣੀਆਂ ਮੀਟਿੰਗਾਂ ਕਿਸਾਨ ਕਾਂਗਰਸ ਵੱਲੋਂ, ਜਿਹਦੇ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਆਲ ਇੰਡੀਆ ਦੇ ਪ੍ਰਧਾਨ ਨੇ ਤੇ ਮੈਂ punjab ਸਟੇਟ ਦਾ ਆ ਤੇ ਬਾਕੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਅੰਮ੍ਰਿਤਸਰ ਦੇ ਨੇ ਤੇ ਵੱਖੋ ਵੱਖਰੇ ਅਹੁਦੇਦਾਰ, ਸਾਡੇ ਜਨਰਲ ਸੈਕਟਰੀ, ਮੀਤ ਪ੍ਰਧਾਨ, ਤੇ ਅਸੀਂ ਸਾਰੇ punjab 'ਚ ਪ੍ਰੋਗਰਾਮ ਆਪਦੇ ਰੱਖੇ।
ਸਰਕਾਰ ਦਾ ਕਹਿਣਾ ਹੈ ਕਿ ਮੰਡੀਆਂ ਦੇ ਵਿੱਚ ਜਿਹੜੇ ਪ੍ਰਬੰਧ ਪੁਖਤਾ ਕਰ ਚੁੱਕੇ ਨੇ।
ਸਰਕਾਰ ਹਰ ਵਾਰੀ ਕਹਿੰਦੀ ਆ ਪ੍ਰਬੰਧ ਪੁਖਤਾ ਆ, ਪਰ ਮਗਰੋਂ ਜਦੋਂ ਛਿੱਲਦੀ ਉਦੋਂ ਪਤਾ ਲੱਗਦਾ ਨਾ। ਸਰਕਾਰ ਹਰ ਵਾਰੀ ਕਹਿੰਦੀ ਆ ਵੀ ਅਸੀਂ ਚੁੱਕ ਲਾਂਗੇ, ਪੈਸੇ ਦੇ ਦਿਆਂਗੇ। 400 ਰੁਪਏ ਕੁਇੰਟਲ ਦਾ ਕੱਟ ਲੱਗਾ, 300 ਦਾ ਕੱਟ ਲੱਗਾ। ਸਰਕਾਰ ਨੇ 5000 ਕਰੋੜ ਰੁਪਏ ਦਾ ਕਿਸਾਨਾਂ ਨੂੰ ਚੂਨਾ ਲਾਇਆ ਆ ਤੇ ਜਿਹਦੇ ਕਰਕੇ ਇਹਨਾਂ ਦੀ ਫਿਰ ਤਿਆਰੀ ਆ ਵੀ ਕਣਕ ਦੇ ਵਿੱਚ ਅਸੀਂ ਉਹ ਦੁਹਰਾਉਣਾ ਹੈ ਕੰਮ। ਪਰ ਅਸੀਂ ਹੁਣ ਜਿਹੜਾ ਉਹ ਕਣਕ ਦੇ ਵਿੱਚ ਆਪਣੇ ਭਰਾਵਾਂ ਦੀ, ਆਪਣੇ ਕਿਸਾਨਾਂ ਦੀ ਅਸੀਂ ਜਿਹੜੀ ਆ ਸੱਪਾਂ ਦੀਆਂ ਸਿਰੀਆਂ ਮੱਧ ਮੱਧ ਕੇ ਇਹਨਾਂ ਨੇ ਜਿਹੜੀ ਫਸਲ ਪਾਲੀ ਆ, 6 ਮਹੀਨਿਆਂ ਬਾਅਦ ਫਸਲ ਆਉਣੀ ਆ ਮੰਡੀਆਂ 'ਚ, ਅਸੀਂ ਉਹਦੀ ਲੁੱਟ ਨਹੀਂ ਹੋਣ ਦਿਆਂਗੇ।